ਸਰ, ਕੀ ਕਹਿਣਾ ਚਾਹੋਗੇ ਅੱਜ ਲੁਧਿਆਣਾ ਦੇ ਵਿੱਚ?
ਭਾਜੀ, ਬਾਅਦ ਚ ਕਰਾ ਦਿੰਦੇ ਆ।
बीते दिन आप सुप्रीमो अरविंद केजरीवाल और पंजाब के मुख्यमंत्री भगवंत सिंह मान लुधियाना पहुंचे, जहां लुधियाना वासियों की तरफ से उनका भव्य स्वागत किया गया, जिसकी तस्वीर आप स्क्रीन पर देख सकते हैं। वहीं आपको बता दें कि आप सुप्रीमो और मान की तरफ से जनता से प्राप्त काम की बातचीत की गई और उनकी दिक्कत परेशानियों को भी सुना गया। यही नहीं, बाजारों में उनकी तरफ से दौरा किया गया, जहां दुकानों में जाकर जनता से आप सुप्रीमो ने खास मुलाकात की। आपको बता दें कि आज लुधियाना में आम आदमी पार्टी की रैली है, जहां अरविंद केजरीवाल और पंजाब सीएम इसमें मुख्य रूप से शामिल होंगे। इससे पहले वह सिविल अस्पताल के अपग्रेडेशन कार्य का उद्घाटन करेंगे। सिविल अस्पताल में सुरक्षा के पुख्ता प्रबंध पुलिस प्रशासन द्वारा किए गए हैं। मान और केजरीवाल अस्पताल के वार्डों का भी दौरा करेंगे। अस्पताल में भर्ती मरीजों से भी वह रूबरू होंगे। वहीं आज इंदौर स्टेडियम में रैली का भी कार्यक्रम है। फिलहाल अभी रैली की समय सारणी पार्टी ने जारी नहीं की है। जानकारी मुताबिक केजरीवाल और मान बीते दिन जवाहर नगर कैंप और हैबोवाल में लोगों के साथ मुलाकात के दौरान उनसे खास बातचीत की। वहीं मान और केजरीवाल ने हलका पश्चिमी में होने वाले उपचुनाव को लेकर राज्यसभा सदस्य संजीव अरोड़ा के पक्ष में लोगों से वोट भी मांगी। केजरीवाल ने बीते दिन कारोबारी के साथ एक निजी होटल में भी बैठक की। उन्होंने कारोबारियों के समस्याओं को सुना और हल करने का भरोसा दिलाया। वहीं कारोबारियों समेत आम जनता ने मीडिया से बातचीत की और अपने भाव व्यक्त किया। उनका क्या कुछ कहना है, सुनिए।
ਅੱਜ ਵਾਰਡ ਨੰਬਰ 72 ਦੇ ਵਿੱਚ ਸਾਡੇ ਸਤਿਕਾਰਯੋਗ ਕੇਜਰੀਵਾਲ ਸਾਹਿਬ, ਆਮ ਆਦਮੀ ਪਾਰਟੀ ਸੁਪਰੀਮੋ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਉਹਨਾਂ ਦੇ ਨਾਲ ਸਾਡੇ ਹਲਕੇ ਦੇ ਕੈਂਡੀਡੇਟ ਸੰਜੀਵ ਅਰੋੜਾ ਜੀ ਅੱਜ ਸਾਡੇ ਵਾਰਡ ਵਿੱਚ ਆਏ ਨੇ ਤੇ ਮੈਂ ਧੰਨਵਾਦ ਕਰਦਾ ਆਪਣੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਕਿ ਉਹ ਸਾਡੇ ਲੋਕਾਂ ਦੀ ਸਮੱਸਿਆ ਸੁਣਨ ਲਈ ਸਾਡੇ ਵਿਚਕਾਰ ਆਏ ਨੇ।
ਓਕੇ ਜੀ, ਕੀਤਾ ਜਾਵੇਗਾ। ਸੋ ਬੜੀ ਵੱਡੀ ਭਾਰੀ ਗਿਣਤੀ ਦੇ ਵਿੱਚ ਲੋਕ ਇੱਥੇ ਇਕੱਤਰ ਨੇ। ਉਹਨਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਦੇ ਲਈ ਕੁਝ ਹੀ ਮਿੰਟਾਂ ਦੇ ਵਿੱਚ ਸੀਐਮ ਸਾਹਿਬ ਤੇ ਅਰਵਿੰਦ ਕੇਜਰੀਵਾਲ ਜੀ ਜਵਾਹਰ ਨਗਰ ਕੈਂਪ ਪਹੁੰਚ ਰਹੇ ਨੇ ਤੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਵਾ, ਬੜਾ ਰਸ਼ ਵਾਲਾ ਏਰੀਆ ਵਾ ਜਵਾਹਰ ਨਗਰ ਕੈਂਪ। ਬੜਾ ਲੋਕਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੂੰ ਤੇ ਸੀਐਮ ਸਾਹਿਬ ਨੂੰ ਮਿਲਣ ਦੀ ਬੜੀ ਉਤਸੁਕਤਾ ਵਾ। ਸੋ ਇਸ ਤੋਂ ਬਾਅਦ ਕੁਝ ਹੀ ਮਿੰਟਾਂ ਦੇ ਵਿੱਚ ਉਹ ਇੱਥੇ ਪਹੁੰਚਣ ਵਾਲੇ ਨੇ।
ਤੇ ਜਿਹੜੇ ਲੱਗਦਾ ਜਿਮਨੀ ਚੋਣਾਂ ਨੂੰ ਲੈ ਕੇ ਉਸ ਕਰਕੇ ਵੀ ਇਸ ਇਲਾਕੇ ਦੇ ਵਿੱਚ ਦੌਰਾ ਕੀਤਾ ਅੱਜ?
ਨਹੀਂ, ਬਿਲਕੁਲ, ਇਹ ਇੱਕ ਚੋਣ ਪ੍ਰਚਾਰ ਦਾ ਆਗਾਜ਼ ਹੀ ਆ। ਅੱਜ ਰਵਾਇਤੀ ਤੌਰ ਤੇ ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਸਾਰਿਆਂ ਨੂੰ ਪਹਿਲਾਂ ਆਪਣਾ ਕੈਂਡੀਡੇਟ ਅਨਾਉਂਸ ਕੀਤਾ ਵਾ ਤੇ ਆਪਣਾ ਪ੍ਰਚਾਰ ਦਾ ਜੋ ਆਗਾਜ਼ ਆ ਅੱਜ ਦੇ ਦਿਨ ਤੋਂ ਜਵਾਹਰ ਨਗਰ ਕੈਂਪ ਤੋਂ ਕੀਤਾ ਜਾਊਗਾ ਤੇ ਆਮ ਆਦਮੀ ਪਾਰਟੀ ਵੱਡੇ ਭਾਰੀ ਬਹੁਮਤ ਦੇ ਨਾਲ ਇਹ ਵੈਸਟ ਸੀਟ ਜਿੱਤੂਗੀ।
ਕੀ ਜ਼ਿੰਮੇਵਾਰੀ ਤੁਹਾਡੀ ਇਸ ਪਾਰਟੀ ਦੀ?
ਮੈਂ as a joint secretary Punjab ਆਪਣੀਆਂ ਸੇਵਾਵਾਂ ਦੇ ਰਿਹਾ। ਪਿੱਛੇ 2019 ਦੇ ਵਿੱਚ ਮੈਂਬਰ ਪਾਰਲੀਮੈਂਟ ਕੈਂਡੀਡੇਟ ਰਿਹਾ ਆਮ ਆਦਮੀ ਪਾਰਟੀ ਤੋਂ। ਸੋ ਸਾਰੇ ਅਸੀਂ ਵਰਕਰ ਤੇ ਹੋਰ ਜਿੰਨੇ ਸਾਥੀ ਆ, ਸਾਰੇ ਮਿਲ ਕੇ ਇਸ ਵੈਸਟ ਸੀਟ ਨੂੰ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ।
ਆਏ ਨੇ, ਗੱਲਬਾਤ ਕੀਤੀ ਤੁਹਾਡੇ ਨਾਲ, ਕੀ ਕਹਿਣਾ ਚਾਹੋਗੇ?
ਨਹੀਂ, ਆਏ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ, ਮਿਲੇ ਆ, ਮਾਰਕੀਟ ਦਾ ਸਵਾਗਤ ਕੀਤਾ ਬਸ ਉਹਨਾਂ ਦਾ।
ਲੱਗਦਾ ਕੋਈ ਗੱਲਬਾਤ, ਕੋਈ ਦਿੱਕਤਾਂ ਜਿਹੜੀਆਂ ਮਾਰਕੀਟ ਦੀਆਂ ਹੋਈਆਂ?
ਨਹੀਂ, ਦਿੱਕਤਾਂ ਕਰਨਗੇ ਦੂਰ।
ਅੱਛਾ, ਭਰੋਸਾ ਪੂਰਾ ਸਰਕਾਰ ਤੇ?
ਹਾਂਜੀ।
ਤੇ ਠੀਕ ਸਾਹਿਬ ਕਿੰਨੀ ਦੇਰ ਤੱਕ ਖੜੇ ਰਹੇ ਤੁਹਾਡੇ ਕੋਲ ਮੁੱਖ ਮੰਤਰੀ ਸਾਹਿਬ?
ਖੜੇ ਰਹੇ, 5-7 ਮਿੰਟ ਖੜੇ ਰਹੇ।
5-7 ਮਿੰਟ ਖੜੇ ਰਹੇ। ਲੱਗਦਾ ਵੀ ਕਦੇ ਉਮੀਦ ਹੈਗੀ ਵੀ ਕੇਜਰੀਵਾਲ ਸਾਹਿਬ ਤੁਹਾਡੇ ਕੋਲ ਦੁਕਾਨ ਤੇ ਆਣਗੇ?
ਹਾਂਜੀ।
ਹਾਂਜੀ।
ਨਹੀਂ, ਪਹਿਲਾਂ ਨਹੀਂ ਸੀ ਉਮੀਦ ਕੋਈ।
ਅੱਛਾ, ਕਿਹੜੀ ਦੁਕਾਨ ਹੈ ਸਰ ਤੁਹਾਡੀ?
ਤੀਰ ਸਿਲਕ ਪਲਾਜ਼ਾ।
ਦੁਕਾਨ ਕਿਹੜੀ ਹੈ ਜੀ?
ਦੁਕਾਨ ਆਪਣੀ MK dupatta and cloth house ਹੈ ਜੀ।
ਤੇ ਕੌਣ ਕੌਣ ਦੁਕਾਨ ਤੇ ਪਹੁੰਚੇ, ਕੀ ਗੱਲਬਾਤ ਹੋਈ ਹੈ?
ਉਹ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਾਰੇ ਆਏ ਨੇ ਤੇ ਸਾਰੀਆਂ ਸਾਰੀਆਂ ਉਹਨਾਂ ਨੇ ਗੱਲਾਂ ਕੀਤੀਆਂ, 10-10 ਮਿੰਟ ਸਾਡੇ ਨਾਲ ਗੱਲਬਾਤ ਕਰਕੇ ਗਏ ਨੇ ਤੇ ਸਾਰੀ ਸਾਨੂੰ ਉਹਨਾਂ ਪੂਰਾ ਭਰੋਸਾ ਦਵਾਇਆ ਕਿ ਅਸੀਂ ਇੱਥੇ ਲੁਧਿਆਣੇ 'ਚ, ਪੰਜਾਬ 'ਚ ਗੁੰਡਾਗਰਦੀ, ਲੁੱਟ ਖੋਹ ਤੇ ਨਸ਼ਾ ਬੰਦ ਕਰਾ ਦਾਂਗੇ।
ਤੁਸੀਂ ਮੁਸ਼ਕਲ ਕੀ ਦੱਸੀ ਆਪਣੀ ਉਹਨਾਂ ਨੂੰ?
ਮੇਨ ਮੁਸ਼ਕਲ ਇਹ ਦੱਸੀ ਕਿ ਪੂਰੇ ਲੁਧਿਆਣੇ 'ਚ ਗੁੰਡਾਗਰਦੀ, ਲੁੱਟ ਖੋਹ ਵੱਧ ਰਹੀ ਹੈ, ਇਹਨੂੰ ਕੰਟਰੋਲ ਕੀਤਾ ਜਾਵੇ ਤੇ ਨਸ਼ਾ ਵੱਧ ਰਿਹਾ, ਨਸ਼ਾ ਕੰਟਰੋਲ ਕੀਤਾ।
ਤੇ ਨਸ਼ੇ ਦੀ ਤੁਸੀਂ ਗੱਲ
ਸਰ, ਅੱਜ ਸੀਐਮ ਸਾਹਿਬ ਜਵਾਹਰ ਨਗਰ ਕੈਂਪ ਦੇ ਵਿੱਚ ਆਏ, ਨਸ਼ੇ ਦੀ ਗੱਲਬਾਤ ਵੀ ਕੀਤੀ ਤੁਸੀਂ?
ਹਾਂ, ਨਸ਼ੇ ਦੀ ਗੱਲ ਕੀਤੀ। ਉਹਨਾਂ ਨੇ ਕਿਹਾ ਸੀ ਅਸੀਂ ਪੂਰਾ ਨਿਜਾਤ ਪਾਵਾਂਗੇ ਤੇ ਪੂਰੀ ਕਾਰਵਾਈ ਕਰ ਰਹੇ ਹਾਂ।
ਕੌਣ ਕੌਣ ਸੀਗਾ ਸੀਐਮ ਸਾਹਿਬ ਦੇ ਨਾਲ?
ਸੀਐਮ ਦੇ ਨਾਲ ਆਪਣੇ ਕੌਂਸਲਰ ਸਾਹਿਬ ਸੀ, ਆਪਣੇ ਸੋਨੂ ਭਾਜੀ ਸੀ, ਆਪਣੇ ਗੁਰਪ੍ਰੀਤ ਸਿੰਘ ਬੱਬਲ ਭਾਈ ਸੀ, ਸਾਰੇ ਕੇਜਰੀਵਾਲ ਸੀ, ਸਾਰੇ ਉਹ ਨਾਲ ਹੈਗੇ ਸੀ ਕੌਂਸਲਰ ਤੇ ਐਮਐਲਏ ਵੀ ਸਾਰੇ।
ਕੇਜਰੀਵਾਲ।
ਉਹਨਾਂ ਨੇ ਪੂਰਾ ਕਹਿੰਦੇ ਅਸੀਂ ਪੂਰਾ ਹਲਕਾ ਪਾਵਾਂਗੇ।
ਅੱਛਾ, ਮੁਸ਼ਕਲਾਂ ਸੁਣੀਆਂ ਤੁਹਾਡੀਆਂ?
ਹਾਂਜੀ।
ਓਕੇ ਜੀ।
ਜੀ, ਮੇਰਾ ਜਸਪ੍ਰੀਤ ਸਿੰਘ ਨਾਮ ਹੈ ਜੀ। ਮੇਰੀ ਪ੍ਰੀਤ ਟੋਏ ਦੇ ਨਾਮ ਆਪਣੀ ਜਵਾਹਰ ਨਗਰ ਕੈਂਪ 'ਚ ਹੀ ਦੁਕਾਨ ਹੈ ਜੀ ਪ੍ਰੀਤ ਟੋਏ ਦੇ ਨਾਮ ਤੇ।
ਕਿਹੜੀ ਜਗ੍ਹਾ ਦੁਕਾਨ ਆ? ਜਵਾਹਰ ਜੀ।
ਤੇ ਸਾਡੇ ਕੋਲ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ ਆਏ ਨੇ ਤੇ ਉਹਨਾਂ ਨੇ ਸਾਡੀਆਂ ਗੱਲਾਂ ਸੁਣੀਆਂ ਨੇ। ਸਾਡੇ ਕੋਲ ਸ਼ੋਰਟ ਟਾਈਮ ਵਿੱਚ ਜੋ ਅਸੀਂ ਗੱਲ ਕਰ ਪਾਏ ਹੈਗੇ ਆ, ਉਹਨਾਂ ਨੇ ਜ਼ਰੂਰ ਸਾਡੀ ਗੱਲ ਸੁਣੀ ਹੈਗੀ ਹੈ ਕਿ ਹਾਂ ਵੀ ਆਪਣੇ ਇੱਥੇ ਜਵਾਹਰ ਨਗਰ ਕੈਂਪ 'ਚ ਬਹੁਤ ਚਿੱਟੇ ਦੀ ਪ੍ਰੋਬਲਮ ਹੈਗੀ ਹੈ, ਲੁੱਟ ਖੋਹ ਦੀ ਬੜੀ ਪ੍ਰੋਬਲਮ ਹੈਗੀ ਹੈ ਤੇ ਵਪਾਰ ਬਾਰੇ ਵੀ ਉਹਨਾਂ ਨੇ ਸਾਡੇ ਤੋਂ ਪੁੱਛਿਆ ਤੇ ਹੋਰ ਵੀ ਸਾਡੀਆਂ ਜੋ ਮੁਸ਼ਕਲਾਂ ਜੋ ਸ਼ੋਰਟ ਟਾਈਮ ਵਿੱਚ ਸੁਣ ਸਕੇ ਨੇ, ਸਭ ਉਹਨਾਂ ਨੇ ਸੁਣਿਆ ਤੇ ਸਾਨੂੰ ਬਹੁਤ ਅੱਛਾ ਲੱਗਾ ਉਹਨਾਂ ਨਾਲ।
ਭਰੋਸਾ ਹੈਗਾ ਵੀ ਚਿੱਟਾ ਖਤਮ ਹੋ ਜਾਊਗਾ ਇੱਥੋਂ?
ਓਕੇ ਜੀ।
ਹਾਂ, ਪੂਰਾ ਭਰੋਸਾ।
ਹਾਂਜੀ, ਅਸੀਂ ਤੇ ਆਪਣੇ ਵੱਲੋਂ ਉਹਨਾਂ ਨੂੰ ਪੂਰੀ ਰਿਕੁਐਸਟ ਕੀਤੀ ਹੈ ਜੀ ਕਿ ਇੱਥੇ ਆਪਣਾ ਪੰਜਾਬ ਵਿੱਚ, ਆਲ ਓਵਰ ਪੰਜਾਬ ਵਿੱਚ ਚਿੱਟੇ ਦਾ ਮਤਲਬ ਮੁਕਤੀ ਕੀਤੀ ਜਾਵੇ ਚਿੱਟੇ ਤੋਂ ਪੰਜਾਬ ਨੂੰ। ਤੇ ਉਹਨਾਂ ਨੇ ਸਾਡੀ ਗੱਲ ਸੁਣੀ ਹੈ ਤੇ ਉਹਨਾਂ ਨੇ ਪੂਰਾ ਭਰੋਸਾ ਦਵਾਇਆ ਕਿ ਹਾਂ ਵੀ ਅਸੀਂ ਚਿੱਟੇ ਨੂੰ ਰੋਕ ਪਾਵਾਂਗੇ, ਗੁੰਡਾਗਰਦੀ ਨੂੰ।
ਗੁੰਡਾਗਰਦੀ, ਲੁੱਟ ਖੋਹ।